ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਅੱਜ ਤੋਂ 12 ਸਾਲ ਪਹਿਲਾਂ ਵਿਦੇਸ਼ ਗਏ ਸੰਗਰੂਰ ਜ਼ਿਲ੍ਹੇ ਦੇ ਇੱਕ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਅਨੁਸਾਰ 30 ਸਾਲਾ ਕੁਲਵੀਰ ਸਿੰਘ ਨੇ ਹੁਣ ਅਗਲੇ ਸਾਲ ਜਨਵਰੀ 2025 ਦੇ ਵਿੱਚ ਪਿੰਡ ਆਉਣਾ ਸੀ ਤੇ ਪਰਿਵਾਰ ਵਿੱਚ ਉਸ ਦੇ ਵਿਆਹ ਨੂੰ ਲੈ ਕੇ ਵੀ ਚਰਚਾਵਾਂ ਕੀਤੀਆਂ ਜਾ ਰਹੀਆਂ ਸਨ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿੰਜ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਪਿੱਛੋਂ ਰੋ ਰੋ ਕੇ ਬੁਰਾ ਹਾਲ ਹੈ। ਇਹ ਨੌਜਵਾਨ ਦੀ ਮੌਤ ਹੋ ਗਈ ਹੈ ਅਮਰੀਕਾ ਦੇ ਵਿੱਚ। ਪਰਿਵਾਰਕ ਮੈਂਬਰਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਵਿਦੇਸ਼ ਰਹਿੰਦੇ ਰਿਸ਼ਤੇਦਾਰਾਂ ਨੇ ਫੋਨ ਕਰਕੇ ਕੁਲਵੀਰ ਸਿੰਘ ਦੀ ਮੌਤ ਬਾਰੇ ਦੱਸਿਆ। ਉਹਨਾਂ ਇਹ ਵੀ ਦੱਸਿਆ ਕਿ ਕੁਲਵੀਰ ਸਿੰਘ ਅਮਰੀਕਾ 'ਚ ਟਰੱਕ ਚਲਾਉਣ ਦਾ ਕੰਮ ਕਰਦਾ ਸੀ ਤੇ ਘਟਨਾ ਵਾਲੇ ਦਿਨ ਵੀ ਟਰੱਕ ਲੈ ਕੇ ਗਿਆ ਹੋਇਆ ਸੀ। ਇਸ ਦੌਰਾਨ ਉਸ ਨੂੰ ਜਦੋਂ ਰਸਤੇ ਦੇ ਵਿੱਚ ਦਰਦ ਹੋਇਆ ਤਾਂ ਉਸਨੇ ਆਪਣੇ ਇੱਕ ਦੋਸਤ ਨੂੰ ਫੋਨ ਕਰਕੇ ਦਰਦ ਬਾਰੇ ਦੱਸਿਆ, ਜਿਸ ਤੋਂ ਬਾਅਦ ਉਹ ਰਸਤੇ ਦੇ ਵਿੱਚ ਪੈਂਦੇ ਇੱਕ ਪੈਟਰੋਲ ਪੰਪ ਦੇ ਬਾਥਰੂਮ ਲਈ ਰੁਕਿਆ, ਜਿੱਥੇ ਅਚਾਨਕ ਉਸ ਨੂੰ ਚੱਕਰ ਆ ਗਿਆ ਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। 12 ਸਾਲ ਪਹਿਲਾਂ ਇਹ ਨੌਜਵਾਨ ਅਮਰੀਕਾ ਗਿਆ ਸੀ ਤੇ ਪਰ ਹੁਣ ਇਸ ਨੌਜਵਾਨ ਦੀ ਲਾਸ਼ ਵਾਪਸ ਆਏਗੀ ਭਾਰਤ ਦੇ ਵਿੱਚ। ਜਦ ਇਹ ਪਰਿਵਾਰ ਨੂੰ ਘਟਨਾ ਬਾਰੇ ਪਤਾ ਲੱਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬੜੇ ਹੀ ਚਾਵਾਂ ਦੇ ਨਾਲ ਮਾਪਿਓ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਨੇ ਤਾਂ ਕਿ ਉੱਥੇ ਉਹ ਤਰੱਕੀ ਕਰਨ, ਪਰਿਵਾਰ ਦੇ ਜਿਹੜੇ ਮਾੜੇ ਦਿਨ ਨੇ ਉਹ ਪਰਿਵਾਰ ਦੇ ਚੰਗੇ ਦਿਨ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕਰਨ। ਪਰ ਕਿੱਥੇ ਪਰਿਵਾਰ ਨੂੰ ਪਤਾ ਹੁੰਦਾ ਹੈ ਕਿ ਜਦ ਉਹਨਾਂ ਦਾ ਬੱਚਾ ਵਿਦੇਸ਼ ਚਲਾ ਜਾਵੇਗਾ ਤੇ ਉੱਥੋਂ ਉਸ ਦੀ ਮ੍ਰਿਤਕ ਦੇਹ ਵਾਪਸ ਆਵੇਗੀ।
ਜਿਹੜਾ ਬੇਟਾ ਕੁਲਵੀਰ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਨਾਲ ਆਪਣਾ ਕੀ ਰਿਸ਼ਤਾ ਸੀ?
ਉਹ ਸਾਡੇ ਜੀ ਤਾਇਆ ਜੀ ਦਾ ਪੋਤਾ ਹੀ ਸੀਗਾ।
ਠੀਕ ਹੈ ਜੀ। ਤੇ ਉਹ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਕੀ ਕਾਰਨ ਮੰਨਦੇ ਹੋ ਜਿਹੜੇ ਆਪਣੇ ਨੌਜਵਾਨਾਂ ਦੇ ਨਾਲ ਜਿਹੜਾ ਹੈਗਾ ਬਾਹਰ ਫੋਰਨ ਦੇ ਵਿੱਚ ਬਹੁਤ ਮਾੜੀਆਂ ਘਟਨਾਵਾਂ ਵਾਪਰਦੀਆਂ, ਜਿਵੇਂ ਕਿ ਆਪਣੇ ਜ਼ਿਲ੍ਹੇ ਦੀ ਹੁਣ ਇਹ ਛੇਵੀਂ ਘਟਨਾ ਹੈਗੀ ਇੱਕ ਮਹੀਨੇ ਦੇ ਵਿੱਚ ਵਿੱਚ।
ਹਾਂਜੀ ਹਾਂਜੀ।
ਕੀ ਕਾਰਨ ਮੰਨਦੇ ਹੋ ਤੁਸੀਂ ਇਹ ਚੀਜ਼ਾਂ ਨੂੰ?
ਕਾਰਨ ਵੈਸੇ ਜੀ ਤਾਂ ਨਾਰਮਲ ਸੀ, ਹਫ਼ਤਾ ਪਹਿਲਾਂ ਇਹਦੀ ਮੈਡੀਕਲ ਰਿਪੋਰਟ ਆਈ ਹੈ, ਉਹਦੇ ਵਿੱਚ ਕੋਈ ਬਿਮਾਰੀ ਤਾਂ ਆਈ ਨਹੀਂ ਤੇ ਬਿਲਕੁਲ ਠੀਕ ਸੀਗਾ, ਖੁਸ਼ ਸੀਗਾ, ਇਹ ਅਚਾਨਕ ਹੀ ਹੋਇਆ ਜੀ।
ਹਾਂਜੀ। ਕੀ ਪਹਿਲਾਂ ਕਦੇ ਉਸਨੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਮੈਨੂੰ ਕੋਈ ਪ੍ਰੋਬਲਮ ਹੈਗੀ ਆ, ਮੇਰੇ ਕਿਸੇ ਕਿਸਮ ਦੀ ਕੋਈ ਬਿਮਾਰੀ ਹੈਗੀ ਵੀ ਜਿਹਦੇ ਕਾਰਨ ਮੈਨੂੰ ਪਰੇਸ਼ਾਨੀ ਆਉਂਦੀ ਹੈ?
ਨਹੀਂ ਜੀ, ਇਸ ਹੁਣ ਤਾਂ ਨਹੀਂ ਹੋਇਆ, ਸਾਲ ਡੇਢ ਸਾਲ ਪਹਿਲਾਂ ਹੋਇਆ ਸੀ, ਉਦੋਂ ਹਫ਼ਤਾ ਕੁ ਢਿੱਲਾ ਰਿਹਾ ਸੀ ਤੇ ਉਸ ਤੋਂ ਬਾਅਦ ਕੋਈ ਨਹੀਂ, ਨਾਰਮਲ ਸੀ।
ਉਹਦੀ ਮੈਡੀਸਨ ਵਗੈਰਾ ਬਾਹਰੋਂ ਚੱਲਦੀ ਸੀ ਕਿ ਜਾਂ ਇੱਧਰੋਂ ਮੰਗਵਾ ਕੇ ਉਪਲਬਧ ਕਰਾਈ ਜਾਂਦੀ ਸੀ ਉਸਨੂੰ?
ਮੈਡੀਸਨ ਤਾਂ ਜੀ ਲੋੜ ਹੀ ਨਹੀਂ ਨਾ ਪਈ ਨਾ, ਉੱਧਰੋਂ ਹੀ ਲੈਂਦੇ ਸੀ ਜੇ ਕੋਈ ਲੋੜ ਹੈਗੀ ਸੀ ਤਾਂ, ਇੱਧਰੋਂ ਤਾਂ ਕੋਈ ਭੇਜੀ ਨਹੀਂ ਕਦੇ।
ਹਾਂਜੀ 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 ਹਾਂਜੀ
ਇਹ ਬੇਟਾ ਸੀਗਾ ਜੀ, ਤਕਰੀਬਨ 12 ਸਾਲ ਤੋਂ 12.5 ਸਾਲ ਤੋਂ ਗਿਆ ਸੀ ਅਮਰੀਕਾ।
ਹਾਂਜੀ ਹਾਂਜੀ।
ਤੇ ਬਸ ਉੱਥੇ ਅੱਗੇ ਕੁਲਵੀਰ ਸਿੰਘ।
ਕੀ ਨਾਂ ਸੀ ਬੇਟੇ ਦਾ ਜੀ? ਕਿਹੜੀ ਜਗ੍ਹਾ ਗਿਆ ਹੋਇਆ ਸੀ ਬੇਟਾ ਇਹ?
ਅਮਰੀਕਾ ਜੀ।
ਅਮਰੀਕਾ ਗਿਆ ਸੀਗਾ। ਹਾਂ, 12 12.5 ਸਾਲ ਹੋ ਗਏ ਬਾਹਰ ਗਏ ਨੂੰ।
ਹਾਂਜੀ।
ਉੱਥੇ ਕੀ ਕੰਮ ਕਰਦੇ ਸੀ ਅਮਰੀਕਾ ਦੇ ਵਿੱਚ?
ਉਹ ਉੱਥੇ ਟਰੱਕ ਚਲਾਉਂਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਕੀ ਕਾਰਨ ਹੋਇਆ ਉਹ ਜਿਹਦੇ ਉਹਨਾਂ ਦੀ ਮੌਤ ਹੋਈ ਅਚਾਨਕ, ਉਹਦਾ ਕੀ ਕਾਰਨ ਹੋਇਆ ਜਿਹੜਾ ਪਤਾ ਲੱਗਿਆ ਹੋਊਗਾ ਆਪਾਂ ਨੂੰ?
ਕਾਰਨ ਤਾਂ ਜੀ ਅਸਲ ਦੇ ਵਿੱਚ ਬਿਮਾਰੀ ਦਾ ਕੋਈ ਵੀ ਨਹੀਂ ਸੀ ਉਹਨੂੰ ਬੱਚੇ ਨੂੰ, ਨਾ ਕੋਈ ਇਹੋ ਜਿਹਾ ਨਸ਼ਾ ਵਗੈਰਾ ਕਰਦਾ ਸੀ, ਕਿਉਂਕਿ ਮੈਂ ਵੀ ਕੈਨੇਡਾ ਤੋਂ ਹੀ ਆਇਆ।
ਹਾਂਜੀ।
ਮੈਂ ਉੱਥੇ ਗਿਆ ਸੀ 5 ਤਰੀਕ ਨੂੰ, ਸਾਹਮਣੇ ਮੇਰੀ ਬੇਟੀ ਨੂੰ ਫੋਨ ਆਇਆ ਉੱਧਰੋਂ ਇਹਨਾਂ ਦੇ ਮਾਮਾ ਜੀ ਦਾ, ਮੈਂ ਉੱਥੇ ਸੀ ਉਦੋਂ, ਕਹਿੰਦੇ ਵੀ ਐਂ ਗੱਲ ਹੋ ਗਈ।
ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਉਹਨੇ ਲਾਸਟ ਫੋਨ ਉਹਦਾ ਦੋਸਤ ਦਾ ਮੁੰਡਾ ਉਹਨੂੰ ਕੀਤਾ, ਉਹਨੂੰ ਫੋਨ ਕਰਕੇ ਕਹਿੰਦਾ ਵੀ ਮੇਰੇ ਪੇਟ 'ਚ ਦਰਦ ਹੋ ਰਿਹਾ।
ਠੀਕ ਹੈ ਜੀ। ਜੀ।
ਉਹ ਕਹਿੰਦਾ ਵੀ ਤੂੰ ਕਈ ਵਾਰੀ ਆਉਂਦਾ ਵੀ ਕੋਈ ਆਪਾਂ ਨੂੰ ਪੇਟ ਦੀ ਪ੍ਰੋਬਲਮ ਵੈਸੇ ਲੂਜ਼ ਮੋਸ਼ਨ ਵਗੈਰਾ ਜਾਂ ਕੋਈ ਕਿਸੇ ਕਿਸਮ ਦੀ ਹੋ ਜਾਂਦੀ ਆ, ਵੀ ਉਹਦੇ ਕਰਕੇ ਵੀ ਤੂੰ ਐਂ ਕਰ, ਗੱਡੀ ਸਾਈਡ 'ਤੇ ਲਾ ਅਤੇ ਮਾੜਾ ਵਾਸ਼ਰੂਮ ਵਗੈਰਾ ਜਾ ਕੇ ਆ।
ਹਾਂਜੀ। ਹਾਂਜੀ।
ਇਹ ਗਿਆ ਜਿੱਥੇ ਰਹਿੰਦੇ ਉਦੋਂ 2500-2600 ਕਿਲੋਮੀਟਰ ਅੱਗੇ ਗਿਆ ਸੀ ਟਰੱਕ ਲੈ ਕੇ।
ਠੀਕ ਹੈ ਜੀ।
ਬਿਲਕੁਲ ਨੋਰਮਲ ਸੀ, ਕੋਈ ਐਸੀ ਪ੍ਰੋਬਲਮ ਨਹੀਂ ਸੀ। ਅਤੇ ਉੱਥੇ ਜਾ ਕੇ ਇਹਨੇ ਗੱਡੀ ਪੰਪ 'ਤੇ ਖੜ੍ਹਾਈ ਆ, ਪੰਪ 'ਤੇ ਖੜ੍ਹਾ ਕੇ ਜਦੋਂ ਅੰਦਰ ਵਾਸ਼ਰੂਮ ਗਿਆ, ਉੱਥੇ ਜਾ ਕੇ ਇਹਨੂੰ ਚੱਕਰ ਆਇਆ ਬਸ ਉੱਥੇ।
ਜੀ।
ਉਹਨੂੰ ਦੱਸਿਆ ਵੀ ਕਹਿੰਦਾ ਮੇਰੇ ਪੇਟ 'ਚ ਦਰਦ ਹੋ ਰਿਹਾ, ਜਦੋਂ ਬਸ ਉੱਥੇ ਭਾਵੇਂ ਉੱਥੇ ਗਿਆ ਪਿਆ।
ਓਕੇ। ਫਿਰ ਕਿਵੇਂ ਪਤਾ ਲੱਗਿਆ ਪਰਿਵਾਰਕ ਮੈਂਬਰਾਂ ਨੂੰ ਵੀ ਜਿਹੜਾ ਆਹ ਭਾਣਾ ਵਾਪਰ ਚੁੱਕਿਆ ਉਸ ਬੇਟੇ ਨਾਲ?
ਪਰਿਵਾਰਕ ਮੈਂਬਰਾਂ ਨੂੰ ਜੀ ਉੱਥੇ ਸਾਡੀ ਇਹਨਾਂ ਬੇਟੇ ਦਾ ਮਾਮਾ ਜੀ ਆ, ਮੇਰੇ ਜਵਾਈ ਦਾ, ਉਹ ਕੋਲੇ ਸੀ।
ਹਾਂਜੀ।
ਉਹਨੂੰ ਫਿਰ ਉਹਨੇ ਜਦੋਂ ਉਹਦਾ I card ਵਗੈਰਾ ਉਹਦੇ ਵਿੱਚੋਂ ਕੱਢਿਆ ਟਰੱਕ ਦੇ ਵਿੱਚੋਂ, ਉਹਨਾਂ ਨੂੰ ਫੋਨ ਕੀਤਾ, ਉਹਨੇ ਫਿਰ ਮਤਲਬ ਮੇਰੀ ਬੇਟੀ ਨੂੰ ਫੋਨ ਕੀਤਾ।
ਜੀ ਜੀ।
ਸਾਡੇ ਬੱਚੇ ਕੈਨੇਡਾ ਬੈਠੇ ਆ।
ਹਾਂਜੀ ਹਾਂਜੀ।
ਬੇਟੀ ਨੂੰ ਫੋਨ ਆਇਆ, ਬੇਟੀ ਨੇ ਫਿਰ ਮੈਨੂੰ ਫੋਨ ਕੀਤਾ, ਪਾਪਾ ਆਹ ਗੱਲ ਹੋ ਗਈ। ਫਿਰ ਅਸੀਂ ਇੱਥੇ ਫੋਨ ਕੀਤੇ ਘਰੇ।
ਕੀ Kulvir Singh ਵਿਆਹੇ ਹੋਏ ਸੀਗੇ ਜੀ?
ਨਹੀਂ ਜੀ, ਅਨਮੈਰਿਡ ਸੀ ਜੀ।
ਤੇ
ਅੱਗੇ ਉਹਨੇ ਜਨਵਰੀ ਦੇ ਵਿੱਚ ਆਉਣਾ ਸੀਗਾ ਜੀ, 30 ਸਾਲ ਦੇ ਹੋ ਗਏ, 31ਵਾਂ ਲੱਗ ਰਿਹਾ ਸੀ ਹੁਣ। ਬਸ ਅੱਗੇ ਬਸ ਮੈਰਿਜ ਬਾਰੇ ਵਿਚਾਰ ਚੱਲ ਰਿਹਾ ਸੀ ਵੀ ਅੱਗੇ ਮੈਰਿਜ ਕਰਨੀ ਸੀ।
Kulvir Singh ਦੇ ਬ੍ਰਦਰ ਵੀ ਬਾਹਰ ਹੀ ਨੇ ਜੀ?
ਉਹ ਵੀ ਬ੍ਰਦਰ ਆ ਰਿਹਾ, ਉਹ ਵੀ ਕੈਨੇਡਾ ਜੀ।
ਕਿਹੜੀ ਕੰਟਰੀ 'ਚ ਨੇ? ਕੈਨੇਡਾ ਦੇ।
ਹਾਂਜੀ।
Kulvir Singh ਸੁਣਨ ਚ ਆਇਆ PR ਵੀ ਹੋ ਚੁੱਕੇ ਸੀ ਇਹਨਾਂ।
ਉਹਨੂੰ ਤਾਂ 4 3.5 ਮਹੀਨੇ ਹੋਏ ਸੀਗੇ ਜੀ, ਗ੍ਰੀਨ ਕਾਰਡ ਮਿਲ ਗਿਆ ਸੀਗਾ।
ਹਾਂਜੀ। ਜੀ ਜੀ।
ਹੁਣ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਹੀ ਹੁਣ ਇਸ ਕਰਕੇ ਉਹਨੇ ਆਉਣਾ ਸੀਗਾ ਵੀ ਚਲੋ ਮਾਂ ਬਾਪ ਨੂੰ ਮਿਲਿਆ ਆਵਾਂ।
ਠੀਕ ਹੈ ਜੀ।